ਸਰ ਨਾਮ ਦੀ ਖੇ ਦੁਨੀਆ ਚਾਹੁੰਦੀ ਹੈ ਵੀ ਦੁੱਲਾ ਕਿਤੇ ਗਰਾਊਂਡ ਦੇ ਵਿੱਚ ਆ ਜਾਵੇ ਬੱਗੇ ਪਿੰਡ ਵਾਲੇ ਦੁੱਲੇ ਨੂੰ ਬੇਨਤੀ ਕਰਾਂਗੇ ਸਾਰੇ ਦਰਸ਼ਨ ਕਰਨਾ ਚਾਹੁੰਦੇ ਐ ਵੀਰੋ ਬੱਗੇ ਪਿੰਡ ਵਾਲਾ ਦੁੱਲਾ ਅੱਜ ਟਾਂਡਾ ਰਾਮ ਸਾਹਿਬ ਦੇ ਵਿੱਚ ਐਸਪੀ ਲਾਹੌਰੀਏ ਦੇ ਨਾਲ ਯਾਰੀਆਂ ਪਗੌੜ ਦੇ ਲਈ ਪੁੱਜਾ ਹੋਇਆ ਔਰ ਇਹ ਪਿਛਲੇ ਤੋਂ ਪਿਛਲੇ ਸਾਲ ਵੀ ਪੁੱਜਿਆ ਸੀਗਾ ਇਹ ਮਾਣ ਬਖਸ਼ਿਆ ਮੇਰੇ ਮਿੱਤਰੋ ਔਰ ਹਜੇ ਥੋੜੇ ਦਿਨ ਹੋਏ ਐ ਔਰ ਪਾਉ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਤੇ ਗੱਲਾਂ ਹੋਣਗੀਆਂ ਵੱਖਰੀਆਂ ਇਸ ਨੌਜਨ ਦੀ ਖੇਡ ਦੀਆਂ ਇਹ ਪੰਮੇ ਗਾਂਧਰਾ ਬਾਰੇ ਦਾ ਚੰਡਿਆ ਹੋਇਆ ਇਸ ਲਈ ਖੇਡ ਮੈਦਾਨ ਦੇ ਵਿੱਚ ਪੁੱਜਿਆ ਦੁਨੀਆ ਦਾ ਟਾਪਰ ਹੈ ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਇਸ ਨੌਜਵਾਨ ਨੂੰ ਮੇਰੇ ਵੀਰੋ ਸਵਾਗਤ ਕਰੀਏ ਜੀਆਂ ਨੂੰ ਕਰੀਏ ਬੱਗੇ ਪਿੰਡ ਵਾਲੇ ਰੇਸ਼ਮ ਸਿੰਘ ਦਾ ਪੁੱਤਰ ਇਹ ਦੁੱਲਾ ਅੱਜ ਨੇ ਕਬੱਡੀ ਕੱਪ ਤੇ ਬਲਵੀਰ ਸਿੰਘ ਪੁੱਜਿਆ ਬਹੁਤ ਬਹੁਤ ਸਤਿਕਾਰ ਕਰਦੇ ਆ ਲੈ ਵੀ ਦੁੱਲਿਆ ਜੀਆਂ ਨੂੰ ਆ ਤਰਾ ਪੰਜਾਬ ਦੀ ਧਰਤੀ ਤੇ ਔਰ ਲੋਕ ਤੈਨੂੰ ਪਿਆਰ ਕਰਦੇ ਆ ਲੋਕ ਤੈਨੂੰ ਚਾਹੁੰਦੇ ਆ ਲੋਕ ਤੈਨੂੰ ਉਡੀਕਦੇ ਸੀਗੇ ਦੁੱਲਾ ਬੱਗੇ ਪਿੰਡ ਵਾਲਾ ਕਦੋਂ ਆਵੇਗਾ ਤੇ ਅਮਰੀਕ ਸਿੰਘ ਦੁੱਲੇ ਦੀ ਆਮਤ ਤੇ ਤੂੰ ਵੀ ਦੋ ਸ਼ਬਦ ਜਰੂਰ ਬੋਲਦੇ ਹੋ ਸੋਹਣਿਆ ਦੁੱਲੇ ਨੂੰ ਦੁਨੀਆ ਸਤਕਾਰ ਦਿੰਦੀ ਹੈ ਦੇ ਕਰ ਕਰ ਪੁੱਤ ਜੰਮਦੇ ਦੁੱਲਾ ਬੱਗਿਆ ਨਹੀਂ ਕਿਸੇ ਨੇ ਵੜ ਜਾਣਾ ਦੁੱਲਾ ਤੇ ਦੁੱਲਣਾ ਹੀ ਹੈ ਕਿਉਂਕਿ ਦੁਨੀਆ ਇਹਦੇ ਪਿੱਛੇ ਸ਼ੁਦਾਈ ਹੋਈ ਫਿਰਦੀ ਹੈ ਦੁਨੀਆ ਦੇ ਵਿੱਚ ਗਰੇਜ ਹੈ ਹਰ ਇੱਕ ਦੇ ਬੁੱਲੋਂ ਦੇ ਨਾਮ ਹੈ ਇਹ ਬੱਚਿਆਂ ਤੋਂ ਲੈ ਕੇ ਇਹ ਬਜ਼ੁਰਗਾਂ ਤੱਕ ਦਾ ਜਿਹ ਚਿਹਤਾ ਬਣਿਆ ਵੀ ਆਪਣੀ ਮਿਹਨਤ ਕਰਕੇ ਇਹ ਆਪਣੇ ਉਸਤਾਦ ਕਰਕੇ ਇਹ ਆਪਣੀ ਸਾਫ਼ ਨੀਤ ਕਰਕੇ ਬਣਿਆ ਜੇ ਨਹੀਂ ਯਕੀਨ ਤੇ ਪਹਿਲਾ ਜਿਹੜਾ ਵਰਲਡ ਕੱਪ ਹੋਇਆ ਜਦੋਂ ਦੁੱਲਾ ਬੈਸਟ ਬਣਿਆ ਉਹ ਵਰਲਡ ਕੱਪ ਕੱਢ ਕੇ ਦੇਖਿਓ ਰੁਪਿੰਦਰਾ ਪਾਸ ਦੁਨੀਆ ਨੂੰ ਮੈਂ ਕੀ ਕਹਿਣਾ ਜੋੜਾ